ਕੇਬਲ ਦੇ ਵੀ ਧੰਨਵਾਦੀ ਹਾਂ। ਸਾਰਿਆਂ ਦੇ ਕੋਲ ਮੋਬਾਈਲ ਨੇ, ਜੇ ਕਿਸੇ ਨੇ ਵੀ ਕੋਈ ਨਸ਼ਾ ਪੱਤਾ ਕਰ ਲਿਆ ਹੋਵੇ, ਉਹ ਕਿਰਪਾ ਕਰਕੇ ਸਕੂਲ ਦੇ ਗੇਟ ਦੇ ਅੰਦਰ ਨਾ ਆਵੇ, ਕਿਉਂਕਿ ਬੜੀ ਪਵਿੱਤਰਤਾ ਦੇ ਨਾਲ ਨਵਯੁੱਗ ਡਰਾਮਾਟਿਕ ਕਲੱਬ ਰਾਮ ਨਾਟਕ ਕਰਦੇ ਆ। ਇਹ ਨਹੀਂ ਅਸੀਂ ਕਹਿੰਦੇ ਸਟੇਜ ਦੇ ਕੋਲ ਆਵੇ, ਉਹ ਸਕੂਲ ਦੀ ਬਾਉਂਡਰੀ ਦੇ ਅੰਦਰ ਹੀ ਨਾ ਆਵੇ। ਇਹ ਸਾਡੀ ਉਹਦੇ ਅੱਗੇ ਹੱਥ ਜੋੜ ਕੇ ਬੇਨਤੀ ਆ। ਕਿਸੇ ਵੀ ਰਾਮ ਭਗਤ ਨੇ ਨਸ਼ਾ ਕਰਕੇ ਸਕੂਲ ਦੇ ਅੰਦਰ ਇਸ ਜਿਹੜਾ ਕਿ ਪੰਡਾਲ ਦੇ ਵਿੱਚ ਨਾ ਆਵੇ, ਤਾਂ ਉਹਦਾ ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ ਕਿ ਉਹ ਬਾਹਰ ਬੈਠ ਕੇ ਹੀ ਰਾਮ ਨਾਟਕ ਨੂੰ ਸੁਣੇ ਜਾਂ ਆਪਣੇ ਮੋਬਾਈਲ ਤੇ YouTube, Facebook ਜਾਂ ਸਿਟੀ ਕੇਬਲ ਦੇ ਨਵਰੰਗ ਚੈਨਲ 241 ਨੰਬਰ ਤੇ ਅੱਜ ਦੀ ਇਤਿਹਾਸਿਕ ਨਾਈਟ ਨੂੰ ਦੇਖੇ। ਔਰ ਡਾਇਰੈਕਟਰ ਸਾਹਿਬ ਕਿ ਜਿਸ ਦਾ ਅੱਜ ਦੀ ਇਤਿਹਾਸਿਕ ਨਾਈਟ ਦੇ ਵਿੱਚ ਕੋਈ ਵੀ ਰੋਲ ਨਹੀਂ ਹੈ, ਜਿਹੜੀ ਕਿ ਪੰਡਾਲ ਨੂੰ ਸੰਭਾਲਦੀ ਆ, ਉਹਨਾਂ ਅੱਗੇ ਬੇਨਤੀ ਆ ਕਿ ਜਿਹੜਾ ਵੀ ਇਸ ਕਲੱਬ ਦੇ ਨਾਲ ਜੁੜਿਆ ਹੋਇਆ ਪਾਤਰ ਆ, ਜਾਂ ਚਾਹੇ ਉਹ ਮੇਰੀ ਮੈਨੇਜਮੈਂਟ ਦਾ ਮੈਂਬਰ ਵੀ ਆ, ਕਿ ਜੇ ਉਹ ਕੁਰਸੀ ਤੇ ਆਉਂਦਾ, ਕਿਰਪਾ ਕਰਕੇ ਉਹਨੂੰ ਕੁਰਸੀ ਤੇ ਬੜੇ ਮਾਣ ਸਤਿਕਾਰ ਦੇ ਨਾਲ ਬਿਠਾਇਆ ਜਾਵੇ। ਉਹ ਆਪਣਾ ਰਾਮ ਨਾਟਕ ਕੁਰਸੀ ਤੇ ਬੈਠ ਕੇ ਦੇਖ ਸਕਦਾ। ਔਰ ਮੇਰੀ ਮੈਨੇਜਮੈਂਟ ਦੇ ਵੀ ਜਿੰਨੇ ਮੈਂਬਰ ਨੇ, ਉਹਨਾਂ ਅੱਗੇ ਵੀ ਬੇਨਤੀ ਆ ਕਿ ਕੋਈ ਵੀ, ਅੱਵਲ ਤਾਂ ਸਾਰੇ ਜਣੇ ਇੱਕ ਮੇਰੇ ਵਰਗਾ ਹੀ ਆ ਜਿਹੜਾ ਕੋਈ ਪੈਂਟ ਸ਼ਰਟ ਪਾ ਕੇ ਆਇਆ, ਸਾਰੇ ਪਾ ਕੇ ਆਏ ਆ। ਜੇ ਕਿਸੇ ਨੇ ਵੀ ਪਾਈ ਹੋਵੇ, ਉਹ ਬੈਲਟ ਨਾ ਲਾਵੇ, ਕਿਉਂਕਿ ਬੜੀ ਮਰਿਆਦਾ ਦੇ ਨਾਲ ਇਹ ਜਿਹੜਾ ਰਾਮ ਨਾਟਕ ਅਸੀਂ ਕਰਵਾਉਂਦੇ ਹਾਂ। ਸਟੇਜ ਪੂਜਨ ਹੋ ਚੁੱਕਾ। ਇਸ ਤੋਂ ਬਾਅਦ ਦੇ ਵਿੱਚੋਂ ਪੰਡਿਤ ਜੀ ਨੇ ਆ ਕੇ ਅਜੇ ਦੋ ਪੂਜਨ ਹੋਰ ਕਰਨੇ ਆ, ਜਿਹੜੇ ਕਿ ਹਨੂਮਾਨ ਵੀਰ ਬਜਰੰਗੀ ਜੀ ਦੇ ਜਿਹੜੀ ਕਿ ਬਰਛੀ ਨੂੰ ਲੱਗਣਾ ਔਰ ਸੰਜੀਵਨੀ ਬੂਟੀ ਹਨੂਮਾਨ ਜੀ ਨੇ ਲੈ ਕੇ ਆਉਣੀ ਹੈ, ਲਕਸ਼ਮਣ ਜੀ ਨੇ ਮੂਰਛਿਤ ਹੋਣਾ। ਅੱਜ ਦੀ ਇਤਿਹਾਸਕ ਨਾਈਟ ਦੇ ਮੁੱਖ ਸੀਨ ਨੇ ਲੰਕਾਪਤੀ ਨਰੇਸ਼ ਮਹਾਰਾਜਾ ਰਾਵਣ ਦਾ ਦਰਬਾਰ ਤੁਹਾਡੇ ਸਾਹਮਣੇ ਲਾਈਵ ਵੀ ਚੱਲਦਾ। ਜਿਨ੍ਹਾਂ ਦੀਆਂ ਵੀ ਇਸ ਸਟੇਜ ਤੋਂ ਕੋਈ ਵੀ ਮੰਨਤਾਂ ਪੂਰੀਆਂ ਹੁੰਦੀਆਂ, ਹਰ ਕੋਈ ਯਾਦ ਰੱਖਦਾ ਕਿ ਦੀਵਾਲੀ ਤੋਂ ਪਹਿਲਾਂ ਜਿਹੜੇ ਨਵਰਾਤਰੇ ਆਉਂਦੇ ਆ, 500 ਰੁਪਏ ਗੁਪਤ ਦਾਨ ਅੱਜ ਦੀ ਇਤਿਹਾਸਿਕ ਨਾਈਟ ਦੇ ਵਿੱਚ। ਕਿੰਨਾ? 5100 ਰੁਪਇਆ ਅੱਜ ਦੀ ਇਤਿਹਾਸਿਕ ਨਾਈਟ ਲਕਸ਼ਮਣ ਮੋਰਚਾ ਦੇ ਵਿੱਚ ਇੱਕ ਗੁਪਤ ਦਾਨ ਆਇਆ, ਕਿਉਂਕਿ ਜਿਨ੍ਹਾਂ ਨੇ ਵੀ ਆਪਣੀ ਨੇਕ ਕਮਾਈ ਦੇ ਵਿੱਚੋਂ, ਉਹ ਦੇਖਦੇ ਹੁੰਦੇ ਕਿ ਕਦੋਂ ਨਵਯੁੱਗ ਡਰਾਮਾਟਿਕ ਕਲੱਬ ਦੀ ਲਕਸ਼ਮਣ ਮੋਰਚਾ ਦੀ ਨਾਈਟ ਆਵੇ ਔਰ ਅਸੀਂ ਆਪਣੀ ਸਾਲ ਦੀ ਜਿਹੜੀ ਮਿਹਨਤ ਕਮਾਈ ਦੇ ਵਿੱਚੋਂ ਦਈਏ। ਬਹੁਤ ਬਹੁਤ ਧੰਨਵਾਦ ਸ਼ਾਮ ਇਲੈਕਟ੍ਰਿਕ ਸਟੋਰ ਦੇ ਮਾਲਕ ਸਾਡੇ ਬਾਊ ਜੀ, ਜਿਹੜੇ ਕਿ ਕਿਸੇ ਸਮੇਂ ਦੇ ਵਿੱਚ ਇਸ ਕਲੱਬ ਦੇ ਪਾਤਰ ਵੀ ਰਹੇ, ਅੱਜ ਉਹਨਾਂ ਦਾ ਪੋਤਾ ਇਸ ਮੈਨੇਜਮੈਂਟ ਦਾ ਮੈਂਬਰ ਵੀ ਹੈ ਜੈਫੀ ਜੀ ਔਰ ਫੌਜੀ ਜੀ, ਉਹਨਾਂ ਦਾ ਵੀ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਜੀ ਆਇਆਂ ਉਹਨਾਂ ਨੂੰ। ਬਹੁਤ ਖੁਸ਼ੀ ਹੁੰਦੀ ਜਿਨ੍ਹਾਂ ਨੇ ਆਪ ਬੂਟਾ ਲਾਇਆ ਹੁੰਦਾ। ਅੱਜ ਸਾਡੇ ਬਾਊ ਨੂੰ ਕਿੰਨੀ ਕੁ ਖੁਸ਼ੀ ਹੋਊਗੀ, ਜਿਹੜੇ ਕਿ ਉਹ ਸਟੇਜ ਤੇ ਰੋਲ ਕਰਦਾ ਸੀ, ਅੱਜ ਉਹ ਦੇਖਣ ਆਏ ਕਿ ਜਿਹੜਾ ਕਿ ਅਸੀਂ ਜਦੋਂ ਰੋਲ ਕਰਦੇ ਸੀ ਤੇ ਅੱਜ ਸਟੇਜ ਕਿਸ ਤਰ੍ਹਾਂ ਉਹੀ ਚੱਲਦੀ ਆ। ਬਹੁਤ ਬਹੁਤ ਉਹਨਾਂ ਦਾ ਵੀ ਧੰਨਵਾਦ। ਸਾਰੇ ਹੀ ਮੇਰੀਆਂ ਮਾਤਾਵਾਂ ਭੈਣਾਂ ਅੱਗੇ ਬੇਨਤੀ ਆ ਕਿ ਤੁਹਾਨੂੰ ਪਤਾ ਰਸ਼ ਬਹੁਤ ਹੋ ਜਾਣਾ, ਆਪਾਂ ਪਹਿਲਾਂ ਹੀ ਥੋੜ੍ਹੇ ਥੋੜ੍ਹੇ ਅੱਗੇ ਅੱਗੇ ਹੋ ਜਾਓ, ਕਿਉਂਕਿ ਅਸੀਂ ਤੁਹਾਨੂੰ ਕਹਿੰਦੇ ਆ ਕਿ ਥੋੜ੍ਹੇ ਅੱਗੇ ਹੋ ਜਾਓ, ਭਰ ਗਿਆ ਤਾਂ ਤੁਸੀਂ ਕਹਿੰਦੇ ਨਹੀਂ, ਬੈਠਿਆਂ ਨੂੰ ਕਿਉਂ। ਅੱਜ ਜਿਹੜਾ ਵਾ ਤੁਹਾਨੂੰ ਸਾਰਿਆਂ ਨੂੰ ਪਤਾ, ਲੋਕਾਂ ਨੇ ਸਾਰਿਆਂ ਨੇ ਆਪਣੇ ਰਿਸ਼ਤੇਦਾਰਾਂ ਨੂੰ, ਦੋਸਤਾਂ ਨੂੰ, ਮਿੱਤਰਾਂ ਨੂੰ ਇੱਥੇ ਬੁਲਾਇਆ ਹੁੰਦਾ ਅੱਜ ਦੀ ਇਤਿਹਾਸਿਕ ਨਾਈਟ। ਬੋਲੋ ਸਿਆਪਤੀ ਰਾਮਚੰਦਰ ਮਹਾਰਾਜ ਕੀ।
ਡਰਾਮਾਟਿਕ ਕਲੱਬ ਇਸ ਸੰਸਾਰ ਡਾਇਰੈਕਟਰ ਅਜੇ ਸ਼ਰਮਾ ਜੀ, ਪੇਸ਼ਕਸ਼ ਲਕਸ਼ਮਣ ਮੂਸਾ। ਲਕਸ਼ਮਣ ਮੂਸਾ, ਲਕਸ਼ਮਣ ਮੂਸਾ, ਲਕਸ਼ਮਣ ਮੂਸਾ।
तू है जगदम्बे काली, जय दुर्गे खप्पर वाली, तेरे।